ਗੱਲ ਜਿਹੜੀ ਸ਼ੁਰੂ ਹੋਈ ਹੈ ਨਾ, ਇਹ ਅੱਜ ਸੈਨੇਟ ਦੀਆਂ ਇਲੈਕਸ਼ਨਸ ਨਹੀਂ ਕੀਤੀਆਂ ਜਾ ਰਹੀਆਂ, ਯੂਨੀਵਰਸਿਟੀ ਤੇ ਸਾਡੀ ਕੋਈ ਦਾਅਵੇਦਾਰੀ ਨਹੀਂ ਰਹੀ।
ਸੋ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਰੇ, ਜਿਹੜਾ ਪਿਛਲੇ ਦਿਨਾਂ ਤੋਂ ਜਿਹੜਾ ਚੱਲ ਰਿਹਾ ਵਾ। ਸੋ ਇੱਥੇ ਮੈਂ ਦੋ ਗੱਲਾਂ ਨੌਲੇਜ ਦੇ ਲਈ ਤੁਹਾਨੂੰ ਦੱਸ ਦੇਣੀਆਂ ਚਾਹੁੰਦਾ ਵਾਂ, ਜ਼ਰੂਰ ਸੁਣ ਲਿਓ, ਤੁਹਾਡੇ ਕੰਮ ਆਉਣਗੀਆਂ। ਕਿਉਂਕਿ ਜਿਹੜਾ ਚੰਡੀਗੜ੍ਹ ਆ, ਉਹਦੇ ਉੱਤੇ ਪੂਰਨ ਤੌਰ ਤੇ ਆ ਜਿਹੜਾ ਪੰਜਾਬ ਦਾ ਹੀ ਹੱਕ ਬਣਦਾ ਵਾ। ਕਿਉਂਕਿ ਕਈ ਲੋਕਾਂ ਨੂੰ ਨਹੀਂ ਪਤਾ, 1947 ਤੋਂ ਪਹਿਲਾਂ ਜਿਹੜਾ ਪੰਜਾਬ ਸੀਗਾ, ਉਹਦੀ ਰਾਜਧਾਨੀ ਲਾਹੌਰ ਸੀਗੀ। ਸੋ 1947 ਤੋਂ ਬਾਅਦ ਜਦੋਂ ਵੰਡ ਹੁੰਦੀ ਆ, ਤਾਂ ਲਾਹੌਰ ਦੀ ਰਾਜਧਾਨੀ ਦੇ ਬਦਲ ਦੇ ਵਿੱਚ ਪੰਜਾਬ, ਇੰਡੀਆ ਦੀ ਗੌਰਮੈਂਟ ਨੇ ਜਿਹੜਾ ਚੰਡੀਗੜ੍ਹ ਆ, ਉਹ ਪੰਜਾਬ ਨੂੰ ਦਿੱਤਾ ਸੀਗਾ। ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਪੂਰਨ ਹੱਕ ਸੀਗਾ। ਕਿਉਂ? ਸੋ ਅੱਜ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਪਣਾ ਹੱਕ ਆ ਜਿਹੜਾ ਚੰਡੀਗੜ੍ਹ ਦੇ ਉੱਤੇ ਕਿੰਨਾ ਕੁ ਆ। ਹੌਲੀ ਹੌਲੀ ਆ ਜਿਹੜਾ ਸਾਰਾ ਹੱਕ ਆਪਣਾ ਖਤਮ ਕਰ ਦਿੱਤਾ ਗਿਆ ਚੰਡੀਗੜ੍ਹ ਦੇ ਵਿੱਚ। ਜਿਹੜੇ ਲੋਕ ਸੋਚਦੇ ਆ ਕਿ ਇੱਕ ਯੂਨੀਵਰਸਿਟੀ ਆ, ਜਿਹੜੇ ਲੋਕ ਸੋਚਦੇ ਆ ਕਿ ਯੂਨੀਵਰਸਿਟੀ ਜਾਣ ਦੇ ਨਾਲ ਕੀ ਹੋ ਜਾਊਗਾ, ਸੋ ਇਹ ਇੱਕ ਯੂਨੀਵਰਸਿਟੀ ਨਹੀਂ ਹੈਗੀ, ਇਹ ਇੱਕ ਸਿੱਖਿਆ ਦਾ ਜਿਹੜਾ ਥੰਮ੍ਹ ਆ। ਸੋ ਇੱਕ ਇਹ ਇਹੋ ਜਿਹਾ ਥੰਮ੍ਹ ਆ ਜਿਹਦੇ ਨਾਲ ਤੁਹਾਡੀਆਂ ਰਾਤੋਂ ਰਾਤ ਆ ਜਿਹੜੀਆਂ ਫਿਊਚਰ ਦੀਆਂ ਜਿਹੜੀਆਂ ਜਨਰੇਸ਼ਨ ਆ, ਉਹਨੇ ਕੀ ਪੜ੍ਹਨਾ ਤੇ ਕੀ ਸਿਖਾਉਣਾ, ਇੱਕ ਸਟੇਟ ਜਿਹੜੀ ਰਾਤੋਂ ਰਾਤ ਤੈਅ ਕਰ ਦੂਗੀ। ਹੁਣ ਇੱਥੇ ਮੈਂ ਇੱਕ ਐਗਜ਼ਾਮਪਲ ਦਿੰਦਾ, ਸੁਣਿਓ ਜਰੂਰ ਤੇ ਐਂਡ ਤੇ ਸ਼ੇਅਰ ਜਰੂਰ ਕਰ ਦਿਓ। ਸੋ ਉਮਰ ਮੁਖਤਿਆਰ ਜਿਹੜਾ ਇੱਕ ਅਧਿਆਪਕ ਸੀਗਾ ਲੀਬੀਆ ਦੇ ਵਿੱਚ, 1858 ਦਾ ਇਹਦਾ ਜਨਮ ਸੀਗਾ ਤੇ 1911 ਦੇ ਵਿੱਚ ਆ ਜਿਹੜਾ ਇਟਲੀ ਸੀਗਾ ਲੀਬੀਆ ਦੇ ਉੱਤੇ ਹਮਲਾ ਕਰਦਾ ਤੇ ਉਦੋਂ ਤੋਂ ਹੀ ਇਹ ਆਪਣੀ ਆ ਜਿਹੜੀ ਮੂਵਮੈਂਟ ਆ, ਜਿਹੜੀ ਜੰਗ ਇਟਲੀ ਦੇ ਖਿਲਾਫ ਸ਼ੁਰੂ ਕਰਦਾ। ਸੋ 60 ਸਾਲ ਦੀ ਉਮਰ ਸੀਗੀ, ਅਧਿਆਪਕ ਸੀਗਾ, 40-50 ਜਿਹੜੇ ਬੱਚੇ ਸੀਗੇ ਉਹਨਾਂ ਨੂੰ ਪੜ੍ਹਾਉਂਦਾ ਸੀਗਾ। ਸੋ ਹੁਣ ਆਪਾਂ ਆਮ ਹੀ ਜਾਣਦੇ ਹਾਂ, ਜਦੋਂ ਕਿਸੇ ਦੇਸ਼ ਦੀ ਆ ਜਿਹੜੀ ਜੰਗ ਲੱਗਦੀ ਆ ਤਾਂ ਉੱਥੋਂ ਦੇ ਆਮ ਲੋਕਾਂ ਨੂੰ ਵੀ ਜੰਗ ਦੇ ਵਿੱਚ ਕੁੱਦਣਾ ਪੈ ਜਾਂਦਾ। ਸੋ ਉਮਰ ਮੁਖਤਿਆਰ ਜਿਹੜਾ ਸੀਗਾ, ਉਹਨੇ ਇਟਲੀ ਦੇ ਖਿਲਾਫ ਬਗਾਵਤ ਕਰਤੀ ਸੀਗੀ, ਇੱਕ ਗਰੀਲੇ ਯੁੱਧ ਉਹਨਾਂ ਦੇ ਕਰਦਾ ਸੀਗਾ, ਉਹਨਾਂ ਤੇ ਹਮਲੇ ਕਰਦਾ ਸੀਗਾ। ਸੋ ਆਪਣੇ ਵੀ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਕਿ ਜੇਕਰ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਕਾਇਮ ਹੋ, ਤੁਹਾਡਾ ਡੰਡਾ ਕਾਇਮ ਆ, ਤਾਂ ਹੀ ਦੁਸ਼ਮਣ ਆ ਜਿਹੜਾ ਤੁਹਾਡੇ ਦੇ ਨਾਲ ਟੇਬਲ ਟਾਕ ਕਰੂਗਾ। ਗੱਲ ਉਮਰ ਮੁਖਤਿਆਰ ਤੇ ਆਉਂਦੇ ਆ। ਲੀਬੀਆ ਦੇ ਵਿੱਚ ਇੱਕ ਮਾਸਟਰ ਸੀਗਾ, 50 ਸਾਲ ਦੀ ਉਮਰ ਸੀਗੀ, ਜਦੋਂ 1911 ਦੇ ਵਿੱਚ ਇਟਲੀ ਨੇ ਲੀਬੀਆ ਤੇ ਹਮਲਾ ਕਰ ਦਿੱਤਾ ਤੇ ਹੌਲੀ ਹੌਲੀ ਇਹ ਲੜਾਈ ਚੱਲਦੀ ਰਹੀ ਤੇ ਹੌਲੀ ਹੌਲੀ ਜਿਹੜੇ ਤੁਸੀਂ ਸਾਰੇ ਹੀ ਜਾਣਦੇ ਹੋ, ਜਦੋਂ ਕਦੇ ਦੇਸ਼ ਦੀ ਜੰਗ ਲੱਗਦੀ ਹੈ ਤਾਂ ਉੱਥੋਂ ਦੇ ਜਿਹੜੇ ਆਮ ਲੋਕ ਹੁੰਦੇ ਆ, ਉਹਨਾਂ ਨੂੰ ਵੀ ਜੰਗ ਦੇ ਵਿੱਚ ਕੁੱਦਣਾ ਪੈ ਜਾਂਦਾ। ਸੋ ਇਸੇ ਤਰ੍ਹਾਂ ਹੀ ਉਮਰ ਮੁਖਤਿਆਰ ਦੇ ਨਾਲ ਹੁੰਦੀ ਆ, ਇਹਨੂੰ ਵੀ ਜੰਗ ਦੇ ਵਿੱਚ ਕੁੱਦਣਾ ਪੈ ਜਾਂਦਾ ਵਾ ਤੇ ਇਹ ਬਗਾਵਤ ਕਰ ਦਿੰਦਾ ਤੇ ਬਗਾਵਤ ਚੱਲਦੀ ਆ। ਲੀਬੀਆ ਦੇ ਲੋਕ ਹੁੰਦੇ ਆ, ਜਿਹੜੀ ਸਰਕਾਰ ਹੁੰਦੀ ਆ, ਕੰਪਰੋਮਾਈਜ਼ ਕਰ ਲੈਂਦੀ ਆ ਇਟਲੀ ਵਾਲਿਆਂ ਨਾਲ, ਪਰ ਇਹ ਜਿਹੜਾ ਬੰਦਾ ਹੁੰਦਾ ਕੰਪਰੋਮਾਈਜ਼ ਨਹੀਂ ਕਰਦਾ, ਲਗਾਤਾਰ ਆ ਜਿਹੜੀ ਲੜਾਈ ਜਾਰੀ ਰੱਖਦਾ ਵਾ। ਸੋ 20 ਸਾਲ, ਲਗਭਗ 20 ਸਾਲ ਆ ਜਿਹੜਾ ਇਹ ਗੁਰੀਲੇ ਵਾਰ ਕਰਦਾ ਰਹਿੰਦਾ, ਇਟਲੀ ਦੇ ਉੱਤੇ ਆ ਜਿਹੜੇ ਹਮਲੇ ਕਰ ਦਿੰਦਾ ਲੁਕ ਲੁਕ ਕੇ। ਸੋ ਇਹਨੇ 20 ਸਾਲਾਂ ਦੇ ਵਿੱਚ ਇਟਲੀ ਦੇ ਨਾਸੀਂ ਧੂੰਆਂ ਲਿਆਤਾ ਸੀਗਾ ਤੇ ਅਕਸਰ ਨੂੰ ਉਹ ਇੱਕ ਦਿਨ ਇਹਨੂੰ ਕਹਿੰਦੇ ਕਿ ਭਾਈ ਤੂੰ ਆ ਜਾ, ਆਪਾਂ ਬੈਠ ਕੇ ਆ ਟੇਬਲ ਟਾਕ ਕਰਦੇ ਆਂ। ਸੋ ਗੱਲ ਨੋਟ ਡਾਊਨ ਕਰਿਓ, ਉਸ ਟਾਈਮ ਇਹਨੂੰ ਉਮਰ ਮੁਖਤਿਆਰ ਨੂੰ ਉਹ ਕਹਿੰਦੇ ਤੂੰ 99% ਆ ਜਿਹੜੇ ਮਿਨਿਸਟਰੀ ਦੇ ਸਾਰੇ ਅਹੁਦੇ ਲੈ ਲਾ ਤੇ ਸਿਰਫ ਤੇ ਸਿਰਫ ਸਾਨੂੰ ਇੱਕ ਐਜੂਕੇਸ਼ਨ ਦਾ ਦੇ ਦੇ।
ਸੋ ਜੇ ਅੱਜ ਦੀ ਪੰਜਾਬ ਦੀ ਲੀਡਰਸ਼ਿਪ ਹੁੰਦੀ ਤਾਂ ਉਹਨਾਂ ਨੇ 99% ਜਿਹੜੀਆਂ ਮਨਿਸਟਰੀਆਂ ਲਿਆ ਕੇ ਪੰਜਾਬੀਆਂ ਨੂੰ ਦੇ ਦੇਣੀਆਂ ਸੀਗੀਆਂ ਤੇ ਐਦਾਂ ਕਰਕੇ ਪੰਜਾਬੀਆਂ ਨੂੰ ਆ ਜਿਹੜਾ ਖੁਸ਼ ਕਰ ਦੇਣਾ ਸੀਗਾ ਕਿ ਦੇਖੋ, 99% ਆਪਾਂ ਮਨਿਸਟਰੀਆਂ ਪੰਜਾਬ ਦੇ ਹਿੱਸੇ ਲੈ ਆਏ ਆ ਤੇ ਸਿਰਫ ਤੇ ਸਿਰਫ ਆਪਾਂ ਇੱਕ ਐਜੂਕੇਸ਼ਨ ਦੀ ਛੱਡ ਆਏ ਆ। ਤੇ ਉਸ ਬੰਦੇ ਨੇ ਜਿਹੜਾ ਸੀਗਾ ਉਮਰ ਮੁਖਤਿਆਰ ਨੇ ਆ, ਉਹ ਕਹਿੰਦਾ ਨਹੀਂ, ਇਹ ਗੱਲ ਨਹੀਂ ਹੋਣੀਗੀ। ਕਹਿੰਦਾ ਤੁਸੀਂ ਐਂ ਕਰੋ, ਤੁਸੀਂ ਸਾਰੀਆਂ ਮਨਿਸਟਰੀਆਂ ਰੱਖ ਲਓ ਤੇ ਮੈਨੂੰ ਸਿਰਫ ਇੱਕ ਐਜੂਕੇਸ਼ਨ ਦੀ ਦੇ ਦਿਓ। ਮਾਸਟਰ ਸੀਗਾ, ਉਹਨੂੰ ਪਤਾ ਸੀਗਾ ਕਿ ਜੇ ਮੈਂ ਇਹਨਾਂ ਨੂੰ ਐਜੂਕੇਸ਼ਨ ਦੀ ਦੇਤੀ ਤੇ 99% ਜਿਹੜੀਆਂ ਮੇਰੇ ਕੋਲੇ ਰਹਿ ਜਾਣੀਆਂ ਨੇ, ਉਹਨਾਂ ਦਾ ਕੋਈ ਅਰਥ ਨਹੀਂ ਰਹਿ ਜਾਣਾ, ਕਿਉਂਕਿ ਫਿਰ ਇੱਕ ਸਟੇਟ ਆ, ਇੱਕ ਜਿਹੜੀ ਸਰਕਾਰ ਆ, ਉਹ ਤੈਅ ਕਰੂਗੀ ਆਪਣੇ ਬੱਚਿਆਂ ਨੇ ਕੀ ਪੜ੍ਹਨਾ ਤੇ ਕੀ ਉਹਨਾਂ ਨੇ ਪੜ੍ਹਾਉਣਾ। ਉਹ ਕਹਿੰਦਾ ਤੁਸੀਂ ਸਾਰੀਆਂ ਰੱਖ ਲਓ ਮਨਿਸਟਰੀਆਂ, ਮੈਨੂੰ ਇੱਕ ਐਜੂਕੇਸ਼ਨ ਦੀ ਦੇ ਦਿਓ। ਤੇ ਗੱਲ ਨਹੀਂ ਬਣੀ, ਬੰਦਾ ਉੱਠ ਕੇ ਆ ਗਿਆ, ਕਿਉਂਕਿ ਉਹ ਐਜੂਕੇਸ਼ਨ ਕਦੇ ਵੀ ਦੇਣਾ ਨਹੀਂ ਚਾਹੁੰਦੇ ਸੀ। ਸੋ ਇਹੀ ਵਰਤਾਂਤ ਆ ਜਿਹੜਾ ਅੱਜ ਸਾਡੇ ਨਾਲ, ਸਾਡੇ ਪੰਜਾਬ ਤੇ ਹੋ ਰਿਹਾ। ਸੋ ਇਹ ਸੀਗਾ ਜੀ ਉਮਰ ਮੁਖਤਿਆਰ, ਜਿਹਨੂੰ 1931 ਦੇ ਵਿੱਚ ਸ਼ਰੇਆਮ ਜਿਹੜਾ ਫਾਂਸੀ ਦੇ ਦਿੱਤੀ ਗਈ ਸੀਗੀ। ਸੋ ਇਹਦੇ ਤੇ ਫਿਲਮ ਵੀ ਬਣੀ ਹੋਈ ਹੈ, ਜੇ ਤੁਸੀਂ ਦੇਖ ਸਕਦੇ ਹੋ, ਦਾ ਲਾਇਨ ਆਫ ਡੈਜ਼ਰਟ। ਸੋ ਉਮਰ ਮੁਖਤਿਆਰ ਨੂੰ ਜਦੋਂ ਫਾਂਸੀ ਦਿੱਤੀ ਗਈ ਸੀਗੀ ਤਾਂ ਇਹਦੇ ਆਖਰੀ ਬੋਲ ਪਤਾ ਕੀ ਸੀਗੇ? ਰੂਹ ਨੂੰ ਝੰਜੋੜ ਦਿੰਦੇ ਆ ਕਿ ਅਸੀਂ ਗ੍ਰਿਫਤਾਰ ਨਹੀਂ ਹੁੰਦੇ, ਅਸੀਂ ਸਰੈਂਡਰ ਨਹੀਂ ਕਰਦੇ, ਜਾਂ ਅਸੀਂ ਜਿੱਤਦੇ ਹਾਂ ਤੇ ਜਾਂ ਅਸੀਂ ਮਰਦੇ ਹਾਂ। ਸੋ ਇਹ ਬੋਲ ਸੀਗੇ ਉਹਦੇ, ਤੇ 99% ਮਿਨਿਸਟਰੀਆਂ ਜਿਹੜੀਆਂ ਮੂੰਹ ਤੇ ਮਾਰੀਆਂ ਸੀਗੀਆਂ। ਸੋ ਖੈਰ, ਰੱਬ ਭਲੀ ਕਰੇ ਪੰਜਾਬ ਦੇ ਉੱਤੇ ਤੇ ਪੰਜਾਬੀ ਯੂਨੀਵਰਸਿਟੀ ਆ ਸਾਡੀ ਰਹੇ ਤੇ ਸਾਡਾ ਹੀ ਚੰਡੀਗੜ੍ਹ ਰਹੇ, ਕਿਉਂਕਿ ਚੰਡੀਗੜ੍ਹ ਆ ਸਾਨੂੰ ਜਿਹੜਾ ਲਾਹੌਰ ਦੇ ਬਦਲ ਦੇ ਵਿੱਚ ਮਿਲਿਆ ਸੀਗਾ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।